ਕੜਾਕੇ ਦੀ ਠੰਡ ਕਾਰਨ ਜਿੱਥੇ ਆਮ ਜਨਜੀਵਨ ਅਸਤ-ਵਿਅਸਤ ਹੋਇਆ ਪਿਆ, ਉੱਥੇ ਹੀ ਦੂਜੇ ਪਾਸੇ ਗੁੜ ਬਣਾਉਣ ਵਾਲੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦਰਅਸਲ ਵੱਧਦੀ ਹੋਈ ਠੰਡ ਦੇ ਕਾਰਨ ਕਿਸਾਨਾਂ ਨੂੰ ਗੁੜ ਬਣਾਉਣ ਲਈ ਬਾਲਣ ਨਹੀਂ ਮਿਲ ਪਾ ਰਿਹਾ, ਜਿਸ ਕਾਰਨ ਉਹਨਾਂ ਦੀਆਂ ਭੱਠੀਆਂ ਬੰਦ ਪਈਆਂ ਨੇ ਤੇ ਕਿਸਾਨ ਹੁਣ ਮਦਦ ਦੀ ਗੁਹਾਰ ਲਗਾ ਰਹੇ ਨੇ।
ਮੇਰਾ ਨਾਮ ਰਣਜੀਤ ਸਿੰਘ।
ਕਿੱਥੇ ਆਏ ਤੁਸੀਂ?
ਗੁੜ ਲੈਣ ਆਏ ਜੀ।
ਕੀ ਮਿਲਿਆ?
ਨਹੀਂ ਜੀ, ਗੁੜ ਮਿਲਿਆ ਨਹੀਂ। ਠੰਡ 'ਚ ਆਇਆ ਮੈਂ, ਦੇਖ ਲਓ।
ਕੀ ਵਜ੍ਹਾ ਰਹੀ, ਕਿਉਂ ਨਹੀਂ ਮਿਲਿਆ?
ਕਹਿੰਦੇ ਬਾਲਣ ਗਿੱਲਾ ਹੈਗਾ, ਧੁੰਦ ਪੈ ਰਹੀ ਹੈ।
ਠੀਕ ਹੈ। ਆਏ ਕਿੱਥੋਂ ਲੈਣ ਤੁਸੀਂ?
ਹਾਂਜੀ।
ਕਿੱਥੋਂ ਆਏ ਤੁਸੀਂ?
ਪਠਾਨਕੋਟੋਂ। ਲੋਕਲ ਆ, ਲੋਕਲ ਲੋਕਲ ਹੀ ਲੋਕਲ।
ਇੱਥੇ ਹੀ ਕਿਉਂ ਆਏ? ਲਾਗੇ ਛਾਗੇ ਲਾਗੇ ਛਾਗੇ ਹੋਰ ਕਿਤੋਂ ਨਹੀਂ ਮਿਲਦਾ ਕੋਈ?
ਨਾ, ਕਿਤੋਂ ਨਹੀਂ ਮਿਲਦਾ, ਬਗੈਰ ਕੈਮੀਕਲ ਤੋਂ ਵਧੀਆ ਗੁੜ ਹੈ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ।
ਅਬ ਬੇਲਣਾ ਬੰਦ ਪਿਆ, ਕੀ ਵਜ੍ਹਾ?
ਸਰ, ਵਜ੍ਹਾ ਸੂਰਜ ਮੌਸਮ ਖਰਾਬ ਹੈ ਜੀ, ਧੁੰਦ ਬੜੀ ਹੈ, ਠੰਡ ਬਹੁਤ ਹੈ ਤੇ ਜਿਹੜਾ ਸਾਡਾ ਚੂਰਾ ਪੱਛੀਆਂ ਸੁੱਕਦੀਆਂ ਨਹੀਂ ਪਈਆਂ, ਉਹਦੀ ਵਜ੍ਹਾ ਨਾਲ ਲੋਹੜੀ ਤੋਂ ਦੂਜੇ ਦਿਨ ਬੰਦ ਕੀਤਾ ਸੀ ਤੇ ਅੱਜ ਤੱਕ ਚੌਵੀ ਤਰੀਕ ਹੋ ਗਈ ਹੈ, ਅੱਜ ਬਾਰਾਂ ਦਿਨ ਹੋ ਗਏ ਬੰਦ ਪਿਆ।
ਗਾਹਕ ਗਾਹਕ ਆ ਰਹੇ?
ਗਾਹਕ ਤੇ ਰੋਜ਼ ਆ ਕੇ ਮੁੜ ਜਾਂਦੇ ਆ ਜੀ ਵਿਚਾਰੇ, ਖਾਲੀ ਹੱਥ ਨਿਰਾਸ਼ ਹੋਣਾ ਪੈਂਦਾ ਉਹਨਾਂ ਨੂੰ। ਪਰ ਸਾਡੀ ਵੀ ਮਜਬੂਰੀ ਹੈ ਕਿ ਧੁੱਪ ਨਾ ਲੱਗਣ ਨਾਲ ਨਾ ਸਾਡਾ ਚੂਰਾ ਸੁੱਕਦਾ ਪਿਆ ਤੇ ਨਾ ਹੀ ਕਿਤੋਂ ਕੋਈ ਸੁੱਕੇ ਬਾਲਣ ਦਾ ਅਰੇਂਜਮੈਂਟ ਹੋ ਰਿਹਾ, ਜਿਹਦੀ ਵਜ੍ਹਾ ਨਾਲ ਗੁੜ ਵਾਲਾ ਬੇਲਣਾ ਬੰਦ ਪਿਆ। ਤੇ ਹੁਣ ਦੇਖੋ ਅਠਾਈ ਤਰੀਕ ਧੁੱਪ ਦੱਸੀ ਹੈ, ਜਦੋਂ ਧੁੱਪ ਨਿਕਲੇਗੀ ਤੇ ਫਿਰ ਚਲਾਵਾਂਗੇ ਜੀ।
ਕੜਾਕੇ ਦੀ ਠੰਡ ਕਾਰਨ ਜਿੱਥੇ ਆਮ ਜਨਜੀਵਨ ਅਸਤ-ਵਿਅਸਤ ਹੋਇਆ ਪਿਆ, ਉੱਥੇ ਹੀ ਦੂਜੇ ਪਾਸੇ ਗੁੜ ਬਣਾਉਣ ਵਾਲੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦਰਅਸਲ ਵੱਧਦੀ ਹੋਈ ਠੰਡ ਦੇ ਕਾਰਨ ਕਿਸਾਨਾਂ ਨੂੰ ਗੁੜ ਬਣਾਉਣ ਲਈ ਬਾਲਣ ਨਹੀਂ ਮਿਲ ਪਾ ਰਿਹਾ, ਜਿਸ ਕਾਰਨ ਉਹਨਾਂ ਦੀਆਂ ਭੱਠੀਆਂ ਬੰਦ ਪਈਆਂ ਨੇ ਤੇ ਕਿਸਾਨ ਹੁਣ ਮਦਦ ਦੀ ਗੁਹਾਰ ਲਗਾ ਰਹੇ ਨੇ।
ਤੁਹਾਡਾ
ਮੇਰਾ ਨਾਮ ਰਣਜੀਤ ਸਿੰਘ।
ਕਿੱਥੇ ਆਏ ਤੁਸੀਂ?
ਗੁੜ ਲੈਣ ਆਏ ਜੀ।
ਕੀ ਮਿਲਿਆ?
ਨਹੀਂ ਜੀ, ਗੁੜ ਮਿਲਿਆ ਨਹੀਂ। ਠੰਡ 'ਚ ਆਇਆ ਮੈਂ, ਦੇਖ ਲਓ।
ਕੀ ਵਜ੍ਹਾ ਰਹੀ, ਕਿਉਂ ਨਹੀਂ ਮਿਲਿਆ?
ਕਹਿੰਦੇ ਬਾਲਣ ਗਿੱਲਾ ਹੈਗਾ, ਧੁੰਦ ਪੈ ਰਹੀ ਹੈ।
ਠੀਕ ਹੈ। ਆਏ ਕਿੱਥੋਂ ਲੈਣ ਤੁਸੀਂ?
ਹਾਂਜੀ।
ਕਿੱਥੋਂ ਆਏ ਤੁਸੀਂ?
ਪਠਾਨਕੋਟੋਂ। ਲੋਕਲ ਆ, ਲੋਕਲ ਲੋਕਲ ਹੀ ਲੋਕਲ।
ਇੱਥੇ ਹੀ ਕਿਉਂ ਆਏ? ਲਾਗੇ ਛਾਗੇ ਲਾਗੇ ਛਾਗੇ ਹੋਰ ਕਿਤੋਂ ਨਹੀਂ ਮਿਲਦਾ ਕੋਈ?
ਨਾ, ਕਿਤੋਂ ਨਹੀਂ ਮਿਲਦਾ, ਬਗੈਰ ਕੈਮੀਕਲ ਤੋਂ ਵਧੀਆ ਗੁੜ ਹੈ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ।
ਅਬ ਬੇਲਣਾ ਬੰਦ ਪਿਆ, ਕੀ ਵਜ੍ਹਾ?
ਸਰ, ਵਜ੍ਹਾ ਸੂਰਜ ਮੌਸਮ ਖਰਾਬ ਹੈ ਜੀ, ਧੁੰਦ ਬੜੀ ਹੈ, ਠੰਡ ਬਹੁਤ ਹੈ ਤੇ ਜਿਹੜਾ ਸਾਡਾ ਚੂਰਾ ਪੱਛੀਆਂ ਸੁੱਕਦੀਆਂ ਨਹੀਂ ਪਈਆਂ, ਉਹਦੀ ਵਜ੍ਹਾ ਨਾਲ ਲੋਹੜੀ ਤੋਂ ਦੂਜੇ ਦਿਨ ਬੰਦ ਕੀਤਾ ਸੀ ਤੇ ਅੱਜ ਤੱਕ ਚੌਵੀ ਤਰੀਕ ਹੋ ਗਈ ਹੈ, ਅੱਜ ਬਾਰਾਂ ਦਿਨ ਹੋ ਗਏ ਬੰਦ ਪਿਆ।
ਗਾਹਕ ਗਾਹਕ ਆ ਰਹੇ?
ਗਾਹਕ ਤੇ ਰੋਜ਼ ਆ ਕੇ ਮੁੜ ਜਾਂਦੇ ਆ ਜੀ ਵਿਚਾਰੇ, ਖਾਲੀ ਹੱਥ ਨਿਰਾਸ਼ ਹੋਣਾ ਪੈਂਦਾ ਉਹਨਾਂ ਨੂੰ। ਪਰ ਸਾਡੀ ਵੀ ਮਜਬੂਰੀ ਹੈ ਕਿ ਧੁੱਪ ਨਾ ਲੱਗਣ ਨਾਲ ਨਾ ਸਾਡਾ ਚੂਰਾ ਸੁੱਕਦਾ ਪਿਆ ਤੇ ਨਾ ਹੀ ਕਿਤੋਂ ਕੋਈ ਸੁੱਕੇ ਬਾਲਣ ਦਾ ਅਰੇਂਜਮੈਂਟ ਹੋ ਰਿਹਾ, ਜਿਹਦੀ ਵਜ੍ਹਾ ਨਾਲ ਗੁੜ ਵਾਲਾ ਬੇਲਣਾ ਬੰਦ ਪਿਆ। ਤੇ ਹੁਣ ਦੇਖੋ ਅਠਾਈ ਤਰੀਕ ਧੁੱਪ ਦੱਸੀ ਹੈ, ਜਦੋਂ ਧੁੱਪ ਨਿਕਲੇਗੀ ਤੇ ਫਿਰ ਚਲਾਵਾਂਗੇ ਜੀ।
ਕੜਾਕੇ ਦੀ ਠੰਡ ਕਾਰਨ ਜਿੱਥੇ ਆਮ ਜਨਜੀਵਨ ਅਸਤ-ਵਿਅਸਤ ਹੋਇਆ ਪਿਆ, ਉੱਥੇ ਹੀ ਦੂਜੇ ਪਾਸੇ ਗੁੜ ਬਣਾਉਣ ਵਾਲੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦਰਅਸਲ ਵੱਧਦੀ ਹੋਈ ਠੰਡ ਦੇ ਕਾਰਨ ਕਿਸਾਨਾਂ ਨੂੰ ਗੁੜ ਬਣਾਉਣ ਲਈ ਬਾਲਣ ਨਹੀਂ ਮਿਲ ਪਾ ਰਿਹਾ, ਜਿਸ ਕਾਰਨ ਉਹਨਾਂ ਦੀਆਂ ਭੱਠੀਆਂ ਬੰਦ ਪਈਆਂ ਨੇ ਤੇ ਕਿਸਾਨ ਹੁਣ ਮਦਦ ਦੀ ਗੁਹਾਰ ਲਗਾ ਰਹੇ ਨੇ।
ਤੁਹਾਡਾ
ਮੇਰਾ ਨਾਮ ਰਣਜੀਤ ਸਿੰਘ।
ਕਿੱਥੇ ਆਏ ਤੁਸੀਂ?
ਗੁੜ ਲੈਣ ਆਏ ਜੀ।
ਕੀ ਮਿਲਿਆ?
ਨਹੀਂ ਜੀ, ਗੁੜ ਮਿਲਿਆ ਨਹੀਂ। ਠੰਡ 'ਚ ਆਇਆ ਮੈਂ, ਦੇਖ ਲਓ।
ਕੀ ਵਜ੍ਹਾ ਰਹੀ, ਕਿਉਂ ਨਹੀਂ ਮਿਲਿਆ?
ਕਹਿੰਦੇ ਬਾਲਣ ਗਿੱਲਾ ਹੈਗਾ, ਧੁੰਦ ਪੈ ਰਹੀ ਹੈ।
ਠੀਕ ਹੈ। ਆਏ ਕਿੱਥੋਂ ਲੈਣ ਤੁਸੀਂ?
ਹਾਂਜੀ।
ਕਿੱਥੋਂ ਆਏ ਤੁਸੀਂ?
ਪਠਾਨਕੋਟੋਂ। ਲੋਕਲ ਆ, ਲੋਕਲ ਲੋਕਲ ਹੀ ਲੋਕਲ।
ਇੱਥੇ ਹੀ ਕਿਉਂ ਆਏ? ਲਾਗੇ ਛਾਗੇ ਲਾਗੇ ਛਾਗੇ ਹੋਰ ਕਿਤੋਂ ਨਹੀਂ ਮਿਲਦਾ ਕੋਈ?
ਨਾ, ਕਿਤੋਂ ਨਹੀਂ ਮਿਲਦਾ, ਬਗੈਰ ਕੈਮੀਕਲ ਤੋਂ ਵਧੀਆ ਗੁੜ ਹੈ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ।
ਅਬ ਬੇਲਣਾ ਬੰਦ ਪਿਆ, ਕੀ ਵਜ੍ਹਾ?
ਸਰ, ਵਜ੍ਹਾ ਸੂਰਜ ਮੌਸਮ ਖਰਾਬ ਹੈ ਜੀ, ਧੁੰਦ ਬੜੀ ਹੈ, ਠੰਡ ਬਹੁਤ ਹੈ ਤੇ ਜਿਹੜਾ ਸਾਡਾ ਚੂਰਾ ਪੱਛੀਆਂ ਸੁੱਕਦੀਆਂ ਨਹੀਂ ਪਈਆਂ, ਉਹਦੀ ਵਜ੍ਹਾ ਨਾਲ ਲੋਹੜੀ ਤੋਂ ਦੂਜੇ ਦਿਨ ਬੰਦ ਕੀਤਾ ਸੀ ਤੇ ਅੱਜ ਤੱਕ ਚੌਵੀ ਤਰੀਕ ਹੋ ਗਈ ਹੈ, ਅੱਜ ਬਾਰਾਂ ਦਿਨ ਹੋ ਗਏ ਬੰਦ ਪਿਆ ਜੀ।
ਗਾਹਕ ਗਾਹਕ ਆ ਰਹੇ?
ਗਾਹਕ ਤੇ ਰੋਜ਼ ਆ ਕੇ ਮੁੜ ਜਾਂਦੇ ਆ ਜੀ ਵਿਚਾਰੇ, ਖਾਲੀ ਹੱਥ ਨਿਰਾਸ਼ ਹੋਣਾ ਪੈਂਦਾ ਉਹਨਾਂ ਨੂੰ। ਪਰ ਸਾਡੀ ਵੀ ਮਜਬੂਰੀ ਹੈ ਕਿ ਧੁੱਪ ਨਾ ਲੱਗਣ ਨਾਲ ਨਾ ਸਾਡਾ ਚੂਰਾ ਸੁੱਕਦਾ ਪਿਆ ਤੇ ਨਾ ਹੀ ਕਿਤੋਂ ਕੋਈ ਸੁੱਕੇ ਬਾਲਣ ਦਾ ਅਰੇਂਜਮੈਂਟ ਹੋ ਰਿਹਾ, ਜਿਹਦੀ ਵਜ੍ਹਾ ਨਾਲ ਗੁੜ ਵਾਲਾ ਬੇਲਣਾ ਬੰਦ ਪਿਆ। ਤੇ ਹੁਣ ਦੇਖੋ ਅਠਾਈ ਤਰੀਕ ਧੁੱਪ ਦੱਸੀ ਹੈ, ਜਦੋਂ ਧੁੱਪ ਨਿਕਲੇਗੀ ਤਾਂ ਫਿਰ ਚਲਾਵਾਂਗੇ ਜੀ।